ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਵੀ ਮਿੱਤਰੋ, ਮੈਂ ਤੇ ਪਾਪਾ ਆਏ ਸੀ ਮੰਡੀ ਦੇ ਵਿੱਚ ਕਣਕ ਲੈਣ। ਆ ਦੇਖ ਲਓ ਇੱਧਰ ਵਿਊ ਸਾਰੀ ਮੰਡੀ ਦਾ, ਇੱਧਰ ਵੀ ਕਰ ਲਓ ਚੈੱਕ ਲੈ। ਤੇ ਬਾਈ ਇਹਨਾਂ ਨੇ ਦਿੱਤਾ ਕਣਕ ਨੂੰ ਜਵਾਬ, ਇਹ ਕਹਿੰਦੇ ਸਾਢੇ ਬਾਰਾਂ ਵਜੇ ਲੱਗਣੀ ਬੋਲਣੀ ਤੇ ਫੇਰ ਤੁਹਾਨੂੰ ਦਵਾਂਗੇ ਕਣਕ, ਤੇ ਉਨੇ ਟਾਈਮ ਲਈ ਸਾਡੇ ਕੋਲੇ ਟਾਈਮ ਹੈ ਨਹੀਂਗਾ। ਜਾਣੀ ਦਾ ਇਹ ਕਹਿੰਦੇ ਵੀ ਦੋ ਘੰਟੇ ਇੱਥੇ ਬੈਠੋ, ਠੀਕ ਆ। ਤੇ ਇਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ, ਇਹਨਾਂ ਨੂੰ ਕਿਹੜਾ ਬਾਈ ਲੋੜ ਨਹੀਂ ਪੈਣੀ, ਠੀਕ ਆ ਨਾ। ਆਪਾਂ ਵੀ ਕਿਤੇ ਨਾ ਕਿਤੇ ਆਪਣਾ ਟਾਈਮ, ਆਪਣਾ ਵੀ ਟਾਈਮ ਆਊਗਾ ਕਿਤੇ ਨਾ ਕਿਤੇ।
ਮਿਲ ਜਾਂਦੀ।
ਹਾਂ, ਕਣਕ ਤਾਂ ਬਥੇਰੀ ਆ ਲੈ, ਪਰ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਇੱਧਰ ਵੀ ਦੇਖ ਲਓ ਲੈ, ਬਹੁਤ ਆ ਕਣਕ, ਪਰ ਟਾਈਮ ਲੱਗੂਗਾ ਕਹਿੰਦੇ, ਰੁਕਣਾ ਪੈਣਾ। ਤੇ ਮੰਡੀ ਦੇਖ ਲਓ ਬਾਈ ਆਪਣੇ ਸ਼ਹਿਰ ਦੀ ਕਿੱਡੀ ਵੱਡੀ ਆ, ਦੂਰ ਦੂਰ ਤੱਕ ਆ। ਲੈ ਹੁਣ ਫਿਰ ਮਿਸਤਰੀ,
ਹੁਣ ਫਿਰ ਕਿੱਥੋਂ ਲਈਏ?
ਹੁਣ ਫਿਰ ਕੀ ਕਰ ਸਕਦੇ ਆ, ਔਖਾ ਹੁਣ ਉੱਥੇ।
ਹੂੰ ਐਸੀ
ਆਹੋ, ਇੱਕ ਨਾ ਬਾਈ ਕਣਕ ਵੀ ਕਈ ਤਰ੍ਹਾਂ ਦੀ ਆ। ਐਮਪੀ ਵਾਲੀ ਕਹਿੰਦੇ ਸੀ ਚਾਲੀ ਚਾ ਹਾਂ ਚਾਲੀ ਕਿਲੋ ਦਾ ਗੱਟਾ ਆਉਂਦਾ ਵਾ, ਤੇ ਇਹ ਇੱਕ ਇੱਥੇ ਬਾਈ ਕਹਿੰਦਾ ਪੈਂਤੀ ਚਾਲੀ ਰੁਪਏ ਰੇਟ ਚੱਲਦੀ ਪਈ ਆ। ਇੱਕ ਅਸੀਂ ਇੱਕ ਨੂੰ ਪੁੱਛ ਕੇ ਆਏ ਆ ਤੇ ਉਹ ਸਾਨੂੰ ਕਹਿੰਦਾ ਵੀ ਤੁਹਾਨੂੰ ਮਿਲੂਗੀ ਬਾਈ ਬੱਤੀ ਸੌ ਨੂੰ ਕੁਆਂਟਲ, ਜਾਣੀ ਆ ਸੌ ਕਿਲੋ, ਠੀਕ ਹੈ ਜੀ। ਹੁਣ ਕਿਸੇ ਜਾ ਕੇ ਨਾ ਹੋਰ ਨੂੰ ਪੁੱਛਦੇ ਆ। ਇੱਧਰ ਮੋੜ ਮੋੜ ਲੈਨੇ ਆ ਤੇ ਬਾਹਰ ਨਿਕਲਦੇ ਆ ਪਹਿਲਾਂ ਤਾਂ ਮੰਡੀ ਚੋਂ। ਇੱਧਰ ਆ ਗਈ ਕੈਂਟਰ ਯੂਨੀਅਨ,
ਇਹ ਤਾਂ ਮੰਡੀ 'ਚ ਤੁਰੇ ਫਿਰਦੇ ਆ।
ਮੰਡੀ ਜੀ ਤੁਰੇ ਫਿਰਦੇ, ਸਹੀ ਗੱਲ ਆ, ਵੱਡੀ ਆ।
ਮੰਡੀ ਹੈ ਹੀ ਬਾਹਲੀ ਵੱਡੀ ਆ।
ਬਾਕੀ ਤਾਂ ਦੇਖ ਲਓ ਬਾਈ ਪਸ਼ੂ ਪਸ਼ੂ ਲੈ, ਗਊਸ਼ਾਲਾ ਇੱਥੇ ਬਣੀ ਵੀ ਆ ਦੇ,
ਹਾਂ, ਇੱਥੇ ਗਊਆਂ ਵੀ ਰੱਖੀਆਂ।
ਗਾਂਗਾਂ ਗਾਂਗਾਂ ਰੱਖੀਆਂ ਰੱਖੀਆਂ ਬਾਈ, ਪੁੰਨ ਲੋਕੀ ਬਹੁਤ ਕਰਦੇ ਆ,
ਹਾਂ, ਆਪਾਂ ਆਪਾਂ ਕੰਮ ਕਰਦੇ ਆ।
ਕਰਦੇ ਆ ਕਰਦੇ ਆ। ਆਹ ਦੇਖੋ ਆ ਰਹੀ ਗਊਸ਼ਾਲਾ।
ਹਾਂ,
ਲਓ ਬਾਈ ਆ ਗਏ ਹੁਣ ਬਾਜ਼ਾਰ 'ਚ, ਹੁਣ ਵੇਖਦੇ ਆ ਕੋਈ ਦੁਕਾਨ ਦਕੂਨ ਜੀ, ਜੇ ਕਦੇ ਮਿਲ ਗਈ ਨਾ ਕਿਸੇ ਦੁਕਾਨ ਤੋਂ ਸਸਤੇ ਭਾਅ ਦੇ। ਇੱਕ ਨੇ ਬੱਤੀ ਸੌ ਕਿਹਾ ਹਨਾ, ਚਲੋ ਜੇ ਸਤਾਈ ਅਠਾਈ ਸੌ ਤੱਕ ਦਾ ਆਪਾਂ ਉਮੀਦ ਰੱਖੀ ਆ, ਜੇ ਮਿਲ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਜਿਵੇਂ ਵੀ ਲੋਟ ਆਉਂਦਾ ਦੇਖਦੇ ਆ। ਲਓ ਲਓ ਜੀ ਬਾਈ, ਲਓ ਬਾਈ ਕਣਕ ਮਿਲ ਗਈ ਆ ਸਾਨੂੰ, ਅੱਸੀ ਕਿਲੋ ਲੈ ਲਈ ਆ।
ਇਹ ਆ
ਤੇ ਆ ਗੱਟੇ ਦੇਖ ਲਓ ਇੱਧਰ, ਆਦੇ ਬੈਠਾ ਮਿਸਤਰੀ।
ਛੱਬੀ ਸੌ ਦੀ।
ਹਾਂ, ਛੱਬੀ ਸੌ ਨੂੰ ਮਿਲੀ ਆ, ਠੀਕ ਆ ਜੀ। ਤੇ ਹੁਣ ਚੱਲਦੇ ਆ ਘਰੇ, ਘਰੇ ਚੱਲ ਕੇ ਤੁਹਾਨੂੰ ਮਿਲਦੇ ਆ, ਨਾਲੇ ਕਬੂਤਰ ਕਬਾਤਰ ਦਿਖਾਉਂਦੇ ਆ। ਤੇ ਆਹ ਦੇਖ ਲਓ ਸਾਡੀ ਫਰੂਟ ਮੰਡੀ ਮੋਗੇ ਦੀ।
ਇਹ ਸਾਰਾ।
ਹਾਂ ਲਓ ਮਿੱਤਰੋ ਘਰੇ ਪਹੁੰਚ ਗਏ ਤੇ ਹੁਣ ਕਬੂਤਰ ਕਬਾਤਰ ਦੇਖਦੇ ਆ। ਕਣਕ ਨਿਕਲੀ ਆ ਬਹੁਤ ਵਧੀਆ ਪਾਪਾ, ਪੂਰੀ ਸਹੀ ਆ ਨਾ ਕਣਕ, ਇੱਕ ਨੰਬਰ ਆ ਜਮਾਂ। ਤੇ ਹੁਣ ਜਾਨਵਰ ਦੇਖਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ। ਅੱਜ ਨਾ ਹਵਾ ਬਹੁਤ ਤੇਜ਼ ਚੱਲਦੀ ਹੈ ਤੇ ਜਾਨਵਰ ਬਾਹਰ ਤਾਂ ਨਹੀਂ ਕੱਢੇ। ਤੇ ਆਹ ਦੇਖ ਲਓ, ਆਹ ਚੱਲ ਰਿਹਾ ਹਿਲਦੀਆਂ ਲੈ, ਆਹ ਦੇਖੋ ਜਾਨਵਰ।
ਕਿਹੜਾ ਲਾਉਣ ਵਾਲੇ ਸੀਗੇ ਦੋ? ਇੱਕ ਤਾਂ ਆਹ ਵਾ, ਆਹ ਬੈਠੀ।
ਆਹ ਇਹ ਲੈ। ਇੱਕ ਉੱਧਰ, ਇੱਕ ਉੱਧਰ।
ਅੱਛਾ, ਇੱਕ ਇਹ ਆ। ਉਹ ਰਹੀ ਚੁੰਝ ਉਹਦੀ ਹਨਾ।
ਹੂੰ।
ਆ ਗਈ ਮੜੀ ਜੀ ਆਹੋ, ਤਿੱਖੀ ਜੀ ਤਾਂ ਹੋ ਗਈ ਹਨਾ।
ਹਾਂ, ਮਾੜੀ ਜਿਹੀ। ਹੂੰ।
ਇੱਕ ਇਹ ਆ ਤੇ ਇੱਕ ਹੋਰ ਕਿਹੜਾ ਰਹਿੰਦਾ ਲਾਉਣ ਵਾਲਾ?
ਉਹ ਉੱਧਰ, ਉਹ ਪੱਠਾ।
ਅੱਛਾ, ਉੱਧਰ ਆ। ਕਬੂਤਰੀਆਂ ਸਾਰੀਆਂ
ਹੂੰ। ਆਏ ਦਾ ਨਹੀਂ ਅਜੇ ਪਤਾ, ਦਾ ਆਪਰੇਸ਼ਨ ਵੀ ਨਹੀਂ ਹੁੰਦਾ ਯਾਰ।
ਵੇਖ ਕਾਂ ਆ ਵੇ ਦੀਂਦਾ ਤਾਂ ਹੈਗਾ ਊਂ ਤਾਂ।
ਹੂੰ।
ਪੁਤਲੀ ਜੀ ਆ ਮੜੀ ਜੀ ਕੱਟਣ ਵਾਲੀ ਯਾਰ।
ਹੂੰ। ਜਾਂ ਤਾਂ ਫਿਰ ਕਿਸੇ ਦਿਨ ਲਾ- ਰੱਖ ਕੇ ਬਹਿ ਜਾਂਗੇ।
ਹੋਰ ਕੰਮ ਤਾਂ ਊਂ ਕੁਛ ਵੀ ਨਹੀਂ।
ਹੂੰ। ਚੱਕ ਦਿਆਂਗੇ ਫਿਰ ਉੱਤੋਂ।
ਹੋਰ ਵੇਖਣਾ ਐ ਬਈ ਇੱਧਰਲੇ ਦਿਖਾਉਂਦੇ ਉਹਨਾਂ ਟਾਈਮ ਤੁਹਾਨੂੰ। ਪਾਪਾ ਉਹਨਾਂ ਟਾਈਮ ਕਬੂਤਰੀ ਦਾ ਵੇਂਦਾ ਸਿਸਟਮ, ਅੱਖ ਉੱਖ ਨਹੀਂ ਖੋਲਦੀ ਉਹਦੀ। ਹੂੰ। ਇੱਧਰ ਆ ਬਾਈ ਸਾਰੇ ਪੱਠੇ, ਚੀਨੇ, ਲਾਲ ਚੀਨੇ। ਕਰੋ ਸ਼ੌਂਕ। ਕੋਈ ਇੱਕ ਅੱਧੀ ਪੱਠੀ। ਲੋ ਬਾਈ, ਉਹਨਾਂ ਨੂੰ ਲਾ ਦਿੰਨੇ ਆ। ਬਣੀ ਨਹੀਂ ਗੱਲ,
ਹੂੰ।
ਡੱਬੀ ਵੀ ਮਸਤ ਹੋਣ ਲੱਗ ਗਈ ਆਵੇ।
ਹੂੰ, ਬਹਿੰਦੀ ਸੀ ਸਾਲੀ ਨਾ ਮੌਜੀ ਜੀ ਦਾ ਉਹ ਜਿਹੜੀ ਬਲਜਿੰਦਰ ਲੱਗਾ ਲਾਲਚੀ ਜੀ।
ਅਜੇ ਅੱਗੇ ਆਉਣ ਵਾਲਾ ਕਿਆ ਹੋਰ ਲਾ।
ਆਹ।
ਅੱਛਾ, ਲਾਲ ਚੀਨਾ
ਮੈਂ ਇੱਕ ਵਾਰੀ ਘਰੇ ਤਾਂ ਆ ਗਿਆ ਸੀ ਬਹਿ ਬੂ ਕੇ ਸਾਲਾ।
ਉਹੀ ਸਾਤੇ ਵਾਲਾ। ਹੂੰ।
ਹੂੰ।
ਉਹਨੂੰ ਫੜੀ ਟੁੱਟੀ ਚੁੰਝ ਵਾਲੀ ਨੂੰ ਮਾੜਾ ਜਿਹਾ।
ਬਾਹਰ ਲਾ ਕੇ ਦੇਖੀ, ਬਾਹਰ ਨੂੰ ਭੱਜਣਗੇ।
ਚੱਕ।
ਵੈਰਾਈਟੀ ਵੇਖ ਤੂੰ ਕੀ ਕੱਢੀ, ਇੱਕ ਵਾਰੀ ਕਾਲਾ ਚੀਨਾ ਕੱਢ ਗਏ,
ਹਾਂ, ਇੱਧਰ ਕਰਦੇ ਸਾਈਡ ਤੇ ਚੱਕ।
ਇੱਕ ਵਾਰੀ ਲਾਲ ਚੀਨਾ।
ਆ ਕੀ ਹਿਸਾਬ ਕਿਤਾਬ ਜਿਹਾ ਦਾ ਰਬੜ ਵਾਂਗੂ ਲੌਕ ਹੋਇਆ ਵੈਸੇ ਸੀਗਾ ਸਿਸਟਮ
ਹੂੰ ਕੀ ਪਤਾ ਬਾਅਦ ਜੀ ਹੈ ਨਾ ਇਹ।
ਹੋ ਸਕਦਾ। ਦੇਖੀ ਮਾੜਾ ਜਿਹਾ। ਆ ਵੇ ਇਹਦੀ ਬਈ ਚੁੰਝ ਟੁੱਟੀ ਵੀ ਆ। ਇਹਦੇ ਚੱਕੇ ਜਾਂਦੇ ਇਹ ਤਾਂ ਕਿ ਨਹੀਂ?
ਹੂੰ ਹੂੰ ਇਹਦਾ ਖਾਂਦਾ
ਇਹ ਤੋਂ ਚੱਕੇ ਜਾਂਦੇ ਕਿ ਨਹੀਂ? ਆਹ ਤਾਂ ਨਾ ਮੈਂ ਕਹਿੰਦਾ ਥੋੜੀ ਜਿਹੀ ਕੱਟੀ ਜਾਵੇ ਨਾ ਹਲਕੀ ਜੀ।
ਕੱਟੀ ਸੀ ਆਵੇ,
ਹਾਂ, ਥੋੜੀ ਜਿਹੀ ਹੋਰ ਜਾਂ ਕੰਧ ਨਾਲ ਘਸਾ ਦੇ ਸੀਮੈਂਟ ਵਾਲੀ ਨਾਲ ਤੇ ਆਜੂ ਲੋਟ। ਫਿਰ ਹੋਰ ਚੱਕਣ ਲੱਗ ਗਿਆ ਆਪਾਂ ਇਹ ਖੁੱਡੇ ਵਾਲੀ ਨਾਲ ਘਸਾ ਦੇ। ਆਹ ਭੇੜ ਦੇ ਆਏ ਆ, ਖੂਨ ਬੜੀ ਨਿਕਲਦਾ, ਕੱਟੇ ਤੋਂ ਖੂਨ ਨਿਕਲਣਾ। ਓਕੇ ਹੋ ਜੂ ਫਿਰ ਜਮਾ।
ਰੋੜੇ ਨਾ ਖਸਾਈਏ। ਹਾਂ ਹੂੰ
ਰੋੜੇ ਨਾ ਬਾਹਰੋਂ ਚੱਕ ਲਾ ਫਿਰ। ਇੱਕ ਦੀ ਬਾਈ ਤੁਹਾਨੂੰ ਹੋਰ ਦਿਖਾਉਣਾ ਮੈਂ, ਇਹ ਇਹਦੀ ਵੀ ਚੁੰਝ ਟੁੱਟੀ ਆ ਦੇ। ਆਹ ਦੇਖੋ ਇਧਰ, ਖੜ ਜਾਓ, ਦੇਖੋ ਲੈ ਜਿਹੜਾ ਇੱਥੇ ਆਹ ਦੇ ਏਲੀਅਨ ਜਿਹਾ ਲੱਗਦਾ ਲੈ। ਆਹ ਤਾਂ ਫੜੇ ਤੋਂ ਐਂ ਕਰਦਾ ਵੀ ਮੂੰਹ ਦੀ ਸਾਹ ਜਿਹਾ ਲੈਂਦਾ ਉਹ ਠੀਕ ਆ ਕਬੂਤਰ ਇਹ ਬੱਚਾ। ਇਹ ਜਿਹੜਾ ਇੱਥੇ ਹੀ ਟੈਂਕੀ ਤੇ ਨਹੀਂ ਬੈਠਾ ਹੁੰਦਾ, ਤੁਹਾਨੂੰ ਦਿਖਾਇਆ ਪਹਿਲਾਂ ਵੀ, ਉਹ ਵਾਲਾ ਇਹ। ਇਧਰ ਆ ਏ ਸ਼ੇਰਾ,
ਲਹੂ ਨਿਕਲਦਾ ਜੀ।
ਰਹਿਣ ਦੇ ਫਿਰ। ਚੱਲ ਉਹ ਲਾਲ ਚੀਨੀ ਜੀ ਕੀ ਬਣ ਗਈ ਹਨਾ।
ਹੂੰ ਆਹ ਵਧੀਆ ਬਣ ਗਈ ਬਈ।
ਹੋਰ
ਲੈ ਆਹ ਵੇ ਤੂੰ ਪਿਓ ਜੀ ਬਣ, ਅੱਜ ਫੜ ਕੇ ਵੇਖੀ ਹੱਥ ਦੇ
ਇਹ ਕਿਹੜੇ ਦੀ ਆ?
ਇਹ ਡੱਬੀ ਦੀ ਤੇ ਕਾਲਸਰੇ ਦੀ।
ਕੱਲ ਕੋਈ ਆ ਕਿ
ਨਹੀਂ, ਦੋ ਆ।
ਹੂੰ ਚੀਨੀ ਖੱਟੀਆਂ ਦੀਆਂ। ਆਹ ਖੁੱਡੇ 'ਚ ਬਈ ਕਰਤੀਆਂ ਸਾਰੀਆਂ ਪੱਠੀਆਂ ਕਬੂਤਰੀਆਂ, ਤੇ ਇੱਧਰ ਸਾਰੇ ਕਬੂਤਰ ਆ ਜਿੰਨੇ ਵੀ ਆ। ਹਜੇ ਇੱਕ ਦੂਜੇ ਵਿੱਚੋਂ ਦੋ ਤੇ ਸ਼ੱਕ ਆ ਵੀ ਜੇ ਉਹ ਪੱਠੀਆਂ ਬਣ ਗਈਆਂ, ਉਹ ਵੀ ਚੱਕ ਇੱਧਰਲੇ ਖੁੱਡੇ 'ਚ ਛੱਡ ਦਾਂਗੇ।
ਕੱਟੀ ਜਾਂਦੇ।
ਹੂੰ ਚੀਨੀ ਕਿੰਨੇ ਕਿੰਨੇ ਹੋ ਗਏ?
ਦਿਖਾਉਂਦੀ ਨਹੀਂ ਵੀ ਕਿੱਥੋਂ ਸਿੱਟਿਆ।
ਫੂਕ ਮਾਰ ਦੇ। ਅਖੀਰ ਕੋਈ ਰਹਿ ਗਈ ਮੇਰੇ ਹਿਸਾਬ ਨਾਲ।
ਆਹ ਹੀ ਰਹਿੰਦੀ ਲੱਗਦੀ, ਦੋ ਰਹਿੰਦੀਆਂ।
ਹਾਂ, ਦੋ ਬਸ। ਹਾਂ
ਮੈਂ ਬਰਾਬਰ ਕਰਕੇ ਸਿੱਟੂ, ਉੱਡੂਗੀ।
ਹਾਂ ਹਾਂ
ਵੇਖ ਲਾਂਗੇ ਕਿਤੇ ਤੇ ਆਪਾਂ ਨੂੰ ਡਾਲੂਗੀ।
ਆ
ਹੂੰ
ਛੱਡਣੇ ਤਾਂ ਹੈਗੇ ਹੀ ਆ ਔਖੇ ਸੌਖੇ।
ਹੂੰ ਆਹ ਹੀ ਖੋਣਾ ਤੁਹਾਡੀ ਭੈਣ ਨੇ ਪਾਉਣਾ ਨਹੀਂ ਤੁਹਾਨੂੰ ਫਿਰ ਅੱਜ।
ਹਾਂ, ਖਾਂਦੇ ਨਹੀਂ।
ਛੱਡ ਦਿੰਦੇ ਆ।
ਅੱਛਾ,
ਇਹ ਤਾਂ ਇਹ ਭੈਣ ਦੇ ਯਾਰ ਛੋਟ।
ਆਹ ਦੇਖ ਲਓ ਬਈ, ਮੌਸਮ ਸੀਗਾ ਅੱਜ ਖਰਾਬ, ਹਵਾ ਚੱਲਦੀ ਹੈ ਨਾ, ਤਾਂ ਨਹੀਂ ਬਾਹਰ ਕੱਢੇ, ਨੈੱਟ 'ਚ ਵੀ ਨਹੀਂ ਤਾਂ ਹੀ ਖੋਲੇ ਤੇ ਡਾਏ ਵੀ ਤਾਂ ਹੀ ਨਹੀਂ ਗਏ। ਤੇ ਬਾਕੀ ਜੋ ਦਿਨ ਜਿਹਾ ਲੱਗਣ ਲੱਗ ਗਏ ਨਾ ਹੁਣ, ਤੇ ਫਿਰ ਕੱਢਿਆ ਕਰਾਂਗੇ ਕਬੂਤਰ ਬਾਹਰ ਜਿਹੜੇ ਬੱਚੇ ਜੇ ਗਜਾਉਣ ਵਾਲੇ ਆ। ਤੇ ਬਾਕੀ ਪਾਪਾ ਕਹਿੰਦਾ ਇੱਧਰ ਵੀ ਦੇਖਦੇ ਆ ਹਿਸਾਬ ਕਿਤਾਬ ਪੱਠਿਆਂ ਦੇ ਵਿੱਚ। ਹੁਣ ਸਾਰੇ ਪੱਠੇ ਹੀ ਆ ਕਿ ਰਹਿੰਦੀ ਆ ਕੋਈ ਇੱਕ ਅੱਧੀ?
ਨਹੀਂ, ਸਾਰੇ ਪੱਠੇ ਆਹ ਬਣ ਗਈ ਜਗ੍ਹਾ ਹੈ।
ਇੱਕ ਦਾ ਬੱਚਾ ਰੱਤਾ ਜਿਹਾ ਹਨਾ, ਆਹ ਬੱਚਾ ਰੱਤਾ ਜਿਹਾ।
ਹਾਂ ਵੀ ਆਹ ਚਿੱਟੀਆਂ ਦਾ ਕੱਢਿਆ ਭੈਣ ਦੇਣਾ ਹੈ।
ਹਾਂ, ਚਿੱਟੀਆਂ ਦਾ
ਪੱਥਰ ਰੰਗੀਆਂ ਆਈਆਂ ਸਾਲੇ ਦੀਆਂ ਕੱਲ। ਚੱਲ ਵੱਤ ਦਾ ਰੱਖਣਾ ਮੈਂ ਕਿਹਾ ਕਰੇਗੀ, ਇਹ ਤਾਂ ਨਹੀਂ ਕੱਟਣ ਦੀ ਲੋੜ ਹੈ ਨਾ।
ਇੱਕ ਇੱਕ ਹੀ ਰਹਿ ਗਈ। ਹੂੰ ਹੂੰ ਇਹ ਨਿਕਲੂ ਵੀ ਸਾਰਿਆਂ ਨਾਲੋਂ ਪਹਿਲਾਂ, ਇਹ ਵੀ ਗੱਲ ਆ,
ਹੂੰ
ਕੱਢਣਾ ਪਹਿਲਾਂ ਪੈਣਾ ਇਹ। ਬਾਇਓ ਬਾਇਓ ਟੱਕ ਕੇ ਆ ਟੂਸਾ ਵਾਲਾ ਵੀ ਬੈਠ ਵਾਲਾ ਇਹ ਪੱਠਾ
ਸਾਰੇ ਪੱਠੇ ਹੀ ਆ।
ਤੂੰ ਥੱਲੇ ਬੈਠਾ, ਤੂੰ ਵੀ ਉੱਪਰ ਚੱਲ ਜਾ ਕੇ ਵੱਡਾ ਕਬੂਤਰ ਆ ਇਹ।
ਨਹੀਂ ਨਹੀਂ,
ਕਾਲਸਰਾ ਜਿਹਾ।
ਇਕੱਠੇ ਹੀ ਆ ਸਾਰੇ।
ਥੱਲੇ ਬੈਠਾ, ਮੈਂ ਕਿਹਾ ਤੂੰ ਵੀ ਤਾਂ ਜਾ ਵੜਾ। ਜਾਲੇ ਲੱਗੇ ਹੋਏ, ਓਲਡ ਮਾਡਲ ਹੋ ਗਿਆ ਖੁੱਡਾ ਵੀ ਹੁਣ ਬਹੁਤ ਪੁਰਾਣਾ। ਦੇਖ ਲਓ, ਕਾਈ ਪਾਈ ਵੀ ਉੱਪਰ ਵਿੱਚ ਹੀ ਦਵਾਈਆਂ ਸਪਰੇਆਂ ਭਾਪੇ ਦੀਆਂ ਰੱਖੀਆਂ ਉਹਨਾਂ ਨੇ। ਸੌ ਵਾਟ ਦਾ ਬਲਬ ਦਸ ਰੁਪਏ ਵਾਲਾ। ਵੇਲਾ ਆਪਾਂ ਕਿੰਨੇ ਟਾਈਮ ਦਾ ਚੱਲਦਾ ਇਹ ਦਸਾਂ ਰੁਪਈਆਂ ਦਾ ਬਲਬ ਹਨਾ?
ਹੂੰ ਹੂੰ
ਕਿਹੜੇ ਵੇਲਿਆਂ ਦਾ?
ਹੁਣ ਤਾਂ ਲਾਏ ਨੀ।
ਜਿਹਨੇ ਦਾਣੇ ਹਨੇਰੇ ਪਾਉਣੇ ਉਹਨੂੰ ਹੀ ਚਾਹੀਦਾ, ਬਲਬ ਦੀ ਤਾਂ ਲੋੜ ਹੀ ਨਹੀਂ।
ਹੂੰ, ਆਪੇ ਖਾ ਲੈਂਦੇ ਭੈਣ ਦੇ, ਹਨੇਰੇ 'ਚ ਵੀ ਖਾ ਲੈਂਦੇ ਆ।
ਹਾਂ, ਆਹਾ।
ਲਾਲ ਚੀਨਾ ਲਾਲ ਸਰਾ ਜਿਹਾ।
ਅੱਛਾ ਅੱਛਾ, ਆਹ ਵੀ ਦੀ ਅੱਖ ਵੀ ਹੈ ਇੱਕ ਲਾਲ ਜੀ ਉਰਲੇ ਪਾਸੋਂ।
ਹੂੰ,
ਹਾਂ, ਆ ਆ ਵੇ, ਹਾਂ, ਆ ਵੇ ਥੱਲਿਓਂ ਆ ਦੇ, ਆ ਦੇ ਪਾਣੀ ਛੱਡੀ ਜਾਂਦਾ।
ਲਾਲ ਲਾਈਨ ਦਾ ਗੁੜਾ ਲੜੇ ਹੋਣਗੇ ਭੈਣ ਦੇ ਲਾਲ ਹੀ। ਹੂੰ, ਲੜੇ ਆ।
ਦੇਖਿਆ? ਇਹ ਪਾ ਦੇ ਕੁਛ ਇਹਦੇ,
ਹੂੰ,
ਮਾੜੀ ਮੋਟੀ ਦਵਾਈ ਦਵਾਈ ਪਾ ਦੇ। ਹਾਂ, ਦੇਖਿਆ?
ਕੱਲ ਛੱਡਿਆ ਨਾ ਇਹ ਬੱਚਾ।
ਆਹੋ।